ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਇਨਸਾਨੀਅਤ ਦੀਆਂ ਹੱਦਾਂ ਪਾਰ ਕਰਨ ਵਾਲਾ ਇੱਕ ਹੋਰ ਮਾਮਲਾ ropar ਤੋਂ ਸਾਹਮਣੇ ਆਇਆ ਹੈ। ਪੰਜਾਬ ਦੇ ropar ਦੇ ਵਿੱਚ ਇੱਕ ਵਹਿਸ਼ੀ ਨੇ ਸੱਤ ਸਾਲ ਦੀ ਬੱਚੀ ਦੇ ਨਾਲ ਬੇਰਹਿਮੀ ਦਾ ਸਬੂਤ ਦਿੱਤਾ। ਮੁਲਜ਼ਮ ਨੇ ਸੱਤ ਸਾਲ ਦੀ ਬੱਚੀ ਦੇ ਨਾਲ ਜਬਰ ਜਨਾਹ ਕੀਤਾ ਅਤੇ ਉਸ ਦੀ ਅੱਖ ਦੇ ਉੱਤੇ ਡੂੰਘਾ ਜ਼ਖਮ ਕਰ ਦਿੱਤਾ। ਮਾਸੂਮ ਬੱਚੀ ਨੂੰ ਮੁੱਢਲੀ ਸਹਾਇਤਾ ਤੋਂ ਬਾਅਦ ਚੰਡੀਗੜ੍ਹ ਪੀਜੀਆਈ ਰੈਫਰ ਕਰ ਦਿੱਤਾ ਗਿਆ ਹੈ। ਇਹ ਸੂਚਨਾ ਮਿਲਦੇ ਹੀ ਪ੍ਰਸ਼ਾਸਨ ਦੇ ਵੱਲੋਂ ਏਡੀਸੀ ਮੈਡਮ ਪੂਜਾ ਮੌਕੇ ਉੱਤੇ ਪਹੁੰਚੇ ਅਤੇ ਬੱਚੀ ਨੂੰ ਵੇਖਿਆ। ਏਡੀਸੀ ਮੈਡਮ ਨੇ ਦੱਸਿਆ ਕਿ ਲੜਕੀ ਦੀ ਹਾਲਤ ਨੂੰ ਵੇਖਦੇ ਹੋਏ ਉਸ ਨੂੰ ਚੰਡੀਗੜ੍ਹ ਪੀਜੀਆਈ ਰੈਫਰ ਕਰ ਦਿੱਤਾ ਗਿਆ ਹੈ। ਉੱਥੇ ਹੀ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਦੱਸਿਆ ਕਿ ਮਾਮਲਾ ਦਰਜ ਕਰਕੇ ਜਾਂਚ ਦੇ ਲਈ ਪੁਲਿਸ ਨੂੰ ਭੇਜ ਦਿੱਤਾ ਗਿਆ ਹੈ। ਨਾਲ ਹੀ ਪੁਲਿਸ ਟੀਮ ਨੇ ਦੋਸ਼ੀ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ropar ਤੋਂ Punjab Tv Prime ਦੇ ਲਈ ਪੁਲਕਿਤ ਕੁਮਾਰ ਦੀ ਰਿਪੋਰਟ।
ਅਲਟਰਾਸਾਊਂਡ ਵੀ ਕਰਾ ਲਿਓ ਅੱਜ ਕਰਵਾ ਲਿਓ, ਕਿਉਂਕਿ ਕੱਲ੍ਹ ਹੋਣਾ ਨਹੀਂ ਫਿਰ, ਹੈ ਨਾ?
ਕਰ ਲਈਏ।
ਇਹ ਜੀ ਸਵੇਰੇ ਮੇਰੇ ਕੋਲ ਦਸ ਕੁ ਦਸ ਵਜੇ ਮਦਰ, ਫਾਦਰ ਤੇ ਬੱਚਾ ਛੋਟਾ ਜਿਹਾ ਚੱਕੇ ਨਾਲ ਲੈ ਕੇ ਆਏ ਗੋਦੀ 'ਚ, ਨਾਲ ਇੱਕ ਅਮ, ਪੁਲਿਸ ਮੁਲਾਜ਼ਮ ਸੀ ਨਾਲ ਫੀਮੇਲ। ਤੇ ਹਿਸਟਰੀ ਇਹ ਦਿੱਤੀ ਇਹਨਾਂ ਨੇ ਕਿ ਵੀ ਬੱਚਾ ਕੱਲ੍ਹ ਸ਼ਾਮ ਇੱਕ ਅ, ਸ਼ਾਮ ਨੂੰ ਸਾਢੇ ਕੁ ਸੱਤ ਵਜੇ ਇਹਨਾਂ ਦੇ ਘਰ ਦੇ ਨੇੜੇ ਉੱਥੋਂ ਗਾਇਬ ਚੱਕਿਆ ਗਿਆ ਸੀਗਾ ਤੇ ਅੱਜ ਸਵੇਰੇ ਮਤਲਬ ਸਾਢੇ ਕੁ ਅੱਠ ਵਜੇ ਕਿਤੇ ਖੇਤਾਂ 'ਚ ਮਿਲਿਆ। ਤੇ ਬੱਚੇ ਦਾ ਹਾਲਤ ਖਰਾਬ ਸੀ, ਮੂੰਹ ਸੁੱਜਿਆ ਹੋਇਆ ਸੀ। ਮੈਂ ਐਗਜ਼ਾਮਿਨ ਕੀਤਾ ਐਂਡ ਬਲੀਡਿੰਗ ਹੋ ਰੱਖੀ ਸੀ ਪਰ ਐਂਡ ਉਹਨਾਂ ਨੂੰ ਇਹ ਲੱਗਦਾ ਵੀ ਬੱਚ- ਉਹਨਾਂ ਨੇ ਇਹੀ ਕਿਹਾ ਮੈਨੂੰ ਆ ਕਿ ਗਲਤ ਕੰਮ ਹੋਇਆ ਬੱਚੇ ਨਾਲ। ਫਿਰ ਅਸੀਂ ਆਪਣੀ ਕਾਰਵਾਈ ਕੀਤੀ, ਅਸੀਂ ਟ੍ਰੀਟਮੈਂਟ ਸ਼ੁਰੂ ਕੀਤਾ ਇਨੀਸ਼ੀਅਲ ਜਿੰਨਾ ਕਰ ਸਕਦੇ ਸੀ, ਫਾਈਲ ਬਣਾਈ, ਐਡਮਿਟ ਕੀਤਾ। ਫਿਰ ਅਸੀਂ ਕਾਲਸ ਕਰਕੇ ਸਾਰੇ ਡਾਕਟਰਸ ਜਿਹੜੇ ਸੀਗੇ ਬੁਲਾ ਕੇ ਅਸੀਂ।
ਸਰ, ਕਿੰਨੇ ਕੁ ਬਰੂਜ਼ਿਸ ਸੀਗੇ ਬੋਡੀ ਦੇ ਉੱਤੇ?
ਫੇਸ਼ੀਅਲ ਸਵੈਲਿੰਗ ਬਹੁਤ ਜ਼ਿਆਦਾ ਹੈ ਉਹਦੇ। ਬਾਕੀ ਤਾਂ ਐਗਜ਼ਾਮੀਨੇਸ਼ਨ ਜਿਵੇਂ ਜਿੱਥੇ ਮੈਂ ਦੇਖਿਆ ਸੀ ਕਿ ਵੀ ਐਨਲ ਰੈਕਟਮ ਟੀਅਰ ਸੀਗਾ, ਉਹ ਹੈ, ਉਹਦੇ ਲਈ ਕਾਲਸ ਪਾਤੀਆਂ ਸੀਗੀਆਂ ਤੇ ਬਲੀਡਿੰਗ ਜਿਹੜੀ ਹੋਈ ਸੀ ਉਹਦੇ ਲਈ ਟੀਕਾ ਲਵਾਤਾ ਸੀਗਾ ਤਾਂ ਕਿ ਹੋਰ ਫਰਦਰ ਬਲੀਡਿੰਗ ਨਾ ਹੋਵੇ।
ਕੋਈ ਇਦਾਂ ਵੀ ਲੱਗਦਾ ਹੈ ਕਿ ਗਲਾ ਘੁੱਟਣ ਦੀ ਜਾਂ ਮਾਰਨ ਦੀ ਕੋਸ਼ਿਸ਼?
ਨਹੀਂ, ਉਹ ਨਹੀਂ ਸੀ। ਪਿੱਠ ਤੇ ਮੈਂ ਸਾਰਾ ਚੈੱਕ ਕੀਤਾ, ਕੋਈ ਬਾਈਟ ਦੇ ਨਿਸ਼ਾਨ ਕੁਝ ਵੀ ਨਹੀਂ ਸੀਗਾ।
ਨਹੀਂ, ਜਿਹੜੇ ਚਿਹਰੇ ਪਰ ਨਿਸ਼ਾਨ ਤੇ ਉਹਦੇ ਨਾਲ ਕਿਆ?
ਉਹ ਫੇਸ਼ੀਅਲ ਸਵੈਲਿੰਗ ਹੈ ਨਾ ਸਾਰੀ, ਮਾਰਿਆ ਮਤਲਬ ਮੂੰਹ ਤੇ ਮਾਰਿਆ ਗਿਆ ਉਹਦੇ।
ਤੇ ਸਰ,
ਹੁਣ ਇਹ ਨਹੀਂ ਪਤਾ ਕੀ ਮਾਰਿਆ ਗਿਆ, ਇਹ ਨਹੀਂ ਪਤਾ ਸਾਨੂੰ।
ਸਟੇਟਸ ਕੀ ਹੈ ਹੁਣ ਬੱਚੇ ਦਾ?
ਬੱਚਾ ਉਹਦਾ ਸਟੇਬਲ ਸੀ।
ਜੀ।
ਵਾਈਟਲ ਸਟੇਬਲ ਹੈ ਉਹਦੇ, ਬਟ ਹੁਣ ਅੰਦਰ ਇੰਜਰੀ ਕਿੰਨੀ ਹੋਈ ਹੈ ਉਹ ਤਾਂ ਹੁਣ ਐਗਜ਼ਾਮਿਨ ਕਰਕੇ ਸਾਡੇ ਡਾਕਟਰਸ ਸਾਰੀ ਟੀਮ ਆਈ ਸੀ ਤੇ ਫਰਦਰ ਅਸੀਂ ਇਵੈਲੂਏਟ ਕਰਨ ਲਈ ਅੱਗੇ ਫਰਦਰ ਪੀਜੀਆਈ ਰੈਫਰ ਕੀਤਾ।
ਹੂੰ ਸਰ, ਤੁਹਾਡਾ ਨਾਮ ਜੀ?
Doctor S S Bedi.
ਇਹ ਕਿੰਨੇ ਬੰਦਿਆਂ ਦੀ ਟੀਮ ਬੈਠੀ ਸੀ?
ਟੋਟਲ ਕਾਲ ਜਿਹੜੀ ਹੋਈ ਹੈ ਜੀ, ਪੰਜ ਸਾਰੇ ਡਾਕਟਰਸ ਹੈ ਸਾਰੇ ਚ, gynae, surgery, eye, E N T doctor, dental ਸਾਰੇ ਬੁਲਾਏ, ਕਿਉਂਕਿ ਮੇਨ ਫੇਸ਼ੀਅਲ ਟਰਾਮਾ ਬਹੁਤ ਜ਼ਿਆਦਾ ਸੀ ਬੱਚੇ ਦੇ।
ਠੀਕ, thank you sir.
The case ਆਇਆ ਹੈ ਜਿਹਦੇ ਵਿੱਚ ਲੜਕੀ ਦੀ ਉਮਰ ਸੱਤ ਸਾਲ ਦੀ ਹੈ ਤੇ ਇਹਨੂੰ ਹੁਣ ਅੱਜ ਪੀਜੀਆਈ ਰੈਫਰ ਕਰਤਾ ਹੋਇਆ ਤੇ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਾਰੀ।
ਕੋਈ ਅਰੈਸਟ ਕੀਤੀ ਗਿਆ ਮੈਮ ਇਸ?
ਨਹੀਂ, ਹਾਲੇ ਕੁਛ ਨਹੀਂ, ਹਾਲੇ ਕੋਈ
ਕੋਈ ਚੋਟਾਂ ਵਗੈਰਾ ਦੇ ਨਿਸ਼ਾਨ ਫੇਸ?
ਫੇਸ ਤੇ ਕਾਫੀ ਨਿਸ਼ਾਨ ਹੈ, ਇੱਕ ਸਾਈਡ ਦੀ ਅੱਖ ਬਿਲਕੁਲ ਬੰਦ ਹੈ ਤੇ ਬਾਕੀ ਚੱਲ ਰਿਹਾ ਹਾਲੇ ਇਨਵੈਸਟੀਗੇਸ਼ਨ।
ਅਸੌਲਟ ਕੀਤਾ ਹੋਇਆ?
ਹਾਂਜੀ।
ਠੀਕ ਠੀਕ ਹੈ ਮੈਮ, thank you.
ਇੱਕ ਬੱਚੇ ਦਾ ਮੈਡੀਕਲ ਉਹ ਹੋਇਆ ਜੀ, there is it is a very small child, it is a rape case. ਤੋ now she has been referred to P G I. P G I ਬੱਚੇ ਨੂੰ ਇੱਥੋਂ ਫਸਟ ਏਡ ਦੇ ਕੇ ਪੀਜੀਆਈ ਭੇਜ ਰਹੇ ਹਾਂ।
ਏਜ Around ma'am?
ਕਿੰਨੀ ਕੁ ਉਮਰ ਹੈ?
She seven years old, ਸੱਤ ਸਾਲ ਦੀ।
ਮਾਮਲਾ ਦਰਜ ਕਰ ਲਿਆ ਗਿਆ?
ਹਾਂਜੀ, ਇਹ ਪੈਸਾ ਇਸ ਵੇਲੇ ਸਾਡੀ ਸਭ ਤੋਂ ਜ਼ਿਆਦਾ ਉਹ ਹੈ ਕਿ ਉਹਦਾ ਬੱਚੇ ਦਾ ਫਟਾਫਟ ਮੈਡੀਕਲ ਟ੍ਰੀਟਮੈਂਟ ਹੋ ਜਾਏ। ਬਾਕੀ we'll be personally looking after the entire investigation.
ਕਲਪ੍ਰੀਤ ਕਲਪ੍ਰੀਤ ਪਕੜਿਆ ਮੈਡਮ?